ਬੀਤੇ ਕੁਝ ਦਿਨਾਂ ਤੋਂ ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਦੇ ਇੱਕ ਸ਼ੋਅ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਗਾਇਕਾ ਸਟੇਜ ਦੇ ਉੱਪਰ ਮੌਜੂਦ ਦੂਜੀ ਮਹਿਲਾ ਦੇ ਨਾਲ ਕਿਸੇ ਗੱਲ ਉੱਪਰ ਬਹਿਸ ਕਰਦੀ ਹੋਈ ਅਤੇ ਮਾਈਕ ਸੁੱਟ ਕੇ ਜਾਂਦੀ ਹੋਈ ਦਿਖਾਈ ਦਿੰਦੀ ਹੈ। ਇਸ ਸ਼ੋਅ ਦੇ ਵੱਖ-ਵੱਖ ਕਲਿੱਪ ਦੇਖਣ ਤੋਂ ਬਾਅਦ ਲੱਗਦਾ ਹੈ ਕਿ ਰੁਪਿੰਦਰ ਹਾਂਡਾ ਦੇ ਸ਼ੋਅ ਦੇ ਵਿੱਚ ਦੇਰੀ ਨਾਲ ਪਹੁੰਚਣ ਮਗਰੋਂ ਇਹ ਬਹਿਸਬਾਜ਼ੀ ਸ਼ੁਰੂ ਹੁੰਦੀ ਹੈ, ਜਿਸ ਦੇ ਵਿੱਚ ਰੁਪਿੰਦਰ ਹਾਂਡਾ ਇਹ ਕਹਿੰਦੀ ਹੋਈ ਵੀ ਸੁਣਾਈ ਦਿੰਦੀ ਹੈ ਕਿ ਇਸ ਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਪਰ ਜਦੋਂ ਇਹ ਬਹਿਸਬਾਜ਼ੀ ਵੱਧ ਜਾਂਦੀ ਹੈ ਤਾਂ ਉਹ ਮਾਈਕ ਹੇਠਾਂ ਸੁੱਟ ਕੇ ਉੱਥੋਂ ਭੱਜ ਜਾਂਦੀ ਹੈ। ਦੇਖਦੇ ਹੀ ਦੇਖਦੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਗਈ, ਜਿਸ ਮਗਰੋਂ ਹੁਣ ਰੁਪਿੰਦਰ ਹਾਂਡਾ ਦੀ ਟੀਮ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ। ਕੀ ਕਹਿਣਾ ਹੈ ਰੁਪਿੰਦਰ ਹਾਂਡਾ ਦੀ ਟੀਮ ਦਾ, ਆਓ ਤੁਹਾਨੂੰ ਇਸ ਦੇ ਬਾਰੇ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ।
ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟੈਨ ਥਾਊਜ਼ੈਂਡ ਟ੍ਰਾਂਸਫਰ ਦਾ। ਮੰਗਦੀਆਂ ਨੇ ਕੈਲਗਰੀ ਵਾਲੇ ਪ੍ਰਮੋਟਰ ਕੌਣ ਨੇ ਜੀ? ਜੱਸੀ ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟੈਨ ਥਾਊਜ਼ੈਂਡ ਟ੍ਰਾਂਸਫਰ ਦਾ।
ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕਾ ਰੁਪਿੰਦਰ ਹਾਂਡਾ ਦਾ ਇਹ ਵੀਡੀਓ ਕੈਨੇਡਾ ਦੇ ਐਡਮਿੰਟਨ ਸ਼ਹਿਰ ਦਾ ਹੈ, ਜਿੱਥੇ ਇੱਕ ਲਾਈਵ ਸ਼ੋਅ ਕਰਨ ਦੇ ਲਈ ਉਹ ਪੁੱਜੇ ਸੀ। ਇਸੇ ਦੌਰਾਨ ਹਾਂਡਾ ਦੀ ਸ਼ੋਅ ਦੇ ਵਿੱਚ ਲੇਟ ਪਹੁੰਚਣ ਦੇ ਕਾਰਨ ਉੱਥੇ ਮੌਜੂਦ ਕੁਝ ਸਰੋਤਿਆਂ ਦੇ ਨਾਲ ਉਸ ਦੀ ਬਹਿਸਬਾਜ਼ੀ ਸ਼ੁਰੂ ਹੋ ਗਈ। ਇਸ ਬਹਿਸਬਾਜ਼ੀ ਸੰਬੰਧੀ ਕਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਈਆਂ। ਇਸ ਸਭ ਮਗਰੋਂ ਹੁਣ ਰੁਪਿੰਦਰ ਹਾਂਡਾ ਦੀ ਟੀਮ ਦਾ ਸਪਸ਼ਟੀਕਰਨ ਵੀ ਸਾਹਮਣੇ ਆ ਚੁੱਕਿਆ। ਸੋ ਰੁਪਿੰਦਰ ਹਾਂਡਾ ਦੇ ਆਫੀਸ਼ੀਅਲ ਪੇਜ ਦੇ ਉੱਤੇ ਪੋਸਟ ਪਾਈ ਗਈ ਹੈ ਤੇ ਕਿਹਾ ਗਿਆ ਕਿ ਤੱਥ ਮਾਇਨੇ ਰੱਖਦੇ ਨੇ। ਸ਼ੋਅ ਦੀ ਟਾਈਮਿੰਗ ਤੋਂ ਸਪਸ਼ਟ ਤੌਰ ਦੇ ਉੱਤੇ ਇਹ ਕਲਾਕਾਰ ਦੀ ਗਲਤੀ ਨਹੀਂ ਸੀ, ਪ੍ਰਬੰਧਨ ਜਿਹੜੇ ਸੀ ਕੁਪ੍ਰਬੰਧਨ ਲਈ ਪੂਰੀ ਤਰ੍ਹਾਂ ਦੇ ਨਾਲ ਜ਼ਿੰਮੇਦਾਰ ਨੇ। ਕਲਾਕਾਰ ਯਾਨੀ ਕਿ ਰੁਪਿੰਦਰ ਹਾਂਡਾ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਦੇ ਉੱਤੇ ਐਡਮਿੰਟਨ ਪਹੁੰਚ ਗਈ ਸੀ, ਪਰ ਪ੍ਰਮੋਟਰ ਤੋਂ ਕੋਈ ਵੀ ਸੂਚਨਾ ਨਹੀਂ ਮਿਲੀ। ਪ੍ਰਮੋਟਰ ਮਹਿਲਾ ਨੇ ਉਸ ਦੇ ਸਵਾਗਤ ਦੇ ਲਈ ਸ਼ੋਅ ਵਾਲੀ ਥਾਂ ਦੇ ਉੱਤੇ ਆਉਣ ਦੇ ਲਈ ਮਜਬੂਰ ਕੀਤਾ। ਜਦੋਂ ਰੁਪਿੰਦਰ ਹਾਂਡਾ ਉੱਥੇ ਪਹੁੰਚੀ ਤਾਂ ਉਸਨੇ ਪਾਰਕਿੰਗ ਦੇ ਵਿੱਚ ਦੋ ਔਰਤਾਂ ਦੇ ਨਾਲ ਇੱਕ ਫੁੱਲ ਦਾ ਗੁਲਦਸਤਾ ਪੇਸ਼ ਕੀਤਾ ਅਤੇ ਉਸ ਨੂੰ ਜਾਣ ਦੇ ਲਈ ਕਿਹਾ। ਉਹ ਹੋਟਲ ਦੀ ਜਾਣਕਾਰੀ ਤੋਂ ਅਣਜਾਣ ਸੀ। ਐਡਮਿੰਟਨ ਦੇ ਸਮੇਂ ਦੇ ਮੁਤਾਬਕ ਦੁਪਹਿਰ ਦੋ ਵੱਜ ਕੇ ਅਠੱਤੀ ਮਿੰਟ ਉਸਨੇ ਉਸ ਨੂੰ ਹੋਟਲ ਦਾ ਸਹੀ ਸਥਾਨ ਦਿੱਤਾ। ਰੁਪਿੰਦਰ ਹੋਟਲ ਦੇ ਵਿੱਚ ਗਈ, ਉਸ ਨੂੰ ਰਿਸੀਵ ਕਰਨ ਦੇ ਲਈ ਉੱਥੇ ਕੋਈ ਵੀ ਨਹੀਂ ਸੀ। ਇਹ ਸਿਰਫ ਅਜਨਬੀਆਂ, ਜੋ ਕਿ ਅਸਲ ਦੇ ਵਿੱਚ ਸਪਾਂਸਰ ਸਨ, ਪ੍ਰਮੋਟਰ ਦੇ ਦੋਸਤ ਨਹੀਂ ਸਨ, ਉਹਨਾਂ ਦੀ ਮਦਦ ਦੇ ਨਾਲ ਹੋਟਲ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋਈ। ਹਫੜਾ ਦਫੜੀ ਦੇ ਬਾਵਜੂਦ ਉਸਨੇ ਬਹਾਦਰੀ ਦੇ ਨਾਲ ਡੇਢ ਘੰਟੇ ਤੱਕ ਪ੍ਰਦਰਸ਼ਨ ਕੀਤਾ, ਯਾਨੀ ਕਿ ਪਰਫਾਰਮ ਕੀਤਾ। ਸ਼ੋਅ ਤੋਂ ਬਾਅਦ ਪ੍ਰਮੋਟਰ ਨੇ ਉਸ ਨੂੰ ਬਾਹਰ ਜਾਣ ਤੋਂ ਜ਼ਬਰਦਸਤੀ ਰੋਕ ਦਿੱਤਾ। ਉਸ ਨੂੰ ਸਟੇਜ ਦੇ ਉੱਤੇ ਬਿਠਾਇਆ ਗਿਆ ਅਤੇ ਦਰਸ਼ਕਾਂ ਦੇ ਨਾਲ ਗੱਲਬਾਤ ਕਰਨ ਦਾ ਦਬਾਅ ਪਾਇਆ ਗਿਆ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਗਲਤ ਸੀ। ਘਬਰਾਹਟ ਦੇ ਤੇ ਦਬਾਅ ਦੇ ਮਹਿਸੂਸ ਕਰਦੇ ਹੋਏ ਕਲਾਕਾਰ ਸਟੇਜ ਤੋਂ ਚਲੀ ਗਈ। ਇੱਥੋਂ ਤੱਕ ਕਿ ਜਦੋਂ ਉਸਨੇ ਆਪਣੇ ਅਸਲ ਪ੍ਰਮੋਟਰ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪ੍ਰਮੋਟਰ ਅਤੇ ਉਸਦੇ ਪਤੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਸ ਦਾ ਫੋਨ ਖੋਹ ਲਿਆ। ਸ਼ੁਕਰ ਹੈ ਦਰਸ਼ਕਾਂ ਨੇ ਕਿ ਉਸ ਦਾ ਸਮਰਥਨ ਕੀਤਾ ਅਤੇ ਉਸ ਦੀ ਮਦਦ ਕੀਤੀ। ਘਟਨਾ ਦੀਆਂ ਵੀਡੀਓਜ਼ ਆਨਲਾਈਨ ਵਾਇਰਲ ਹੋ ਰਹੀਆਂ ਨੇ। ਟੀਮ ਰੁਪਿੰਦਰ ਹਾਂਡਾ ਉਹਨਾਂ ਦੇ ਸਹਿਯੋਗ ਦੇ ਲਈ ਐਡਮਿੰਟਨ ਦਾ ਧੰਨਵਾਦ ਕਰਦੀ ਹੈ ਅਤੇ ਪ੍ਰਬੰਧਕਾਂ ਦੇ ਕੁਸ਼ਾਸਨ ਅਤੇ ਗੈਰ ਪੇਸ਼ੇਵਰ ਵਿਵਹਾਰ ਦੀ ਨਿੰਦਾ ਵੀ ਕਰਦੀ ਹੈ ਟੀਮ ਰੁਪਿੰਦਰ ਹਾਂਡਾ। ਸੋ ਇਹ ਪੋਸਟ ਜਿਹੜੀ ਹੈ ਸਾਂਝੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਹਾਂਡਾ, ਜੋ ਕਿ ਇੱਕ ਨਾਮਵਰ ਪੰਜਾਬੀ ਗਾਇਕਾ ਹੈ, ਐਡਮਿੰਟਨ ਦੇ ਵਿੱਚ ਇਸ ਸ਼ੋਅ ਦੌਰਾਨ ਭਾਵੁਕ ਵੀ ਹੋਈ ਸੀ। ਉਸਨੇ ਆਪਣੀ ਜ਼ਿੰਦਗੀ ਦੇ ਨਾਲ ਆਪਣੀ ਜ਼ਿੰਦਗੀ ਦੇ ਸੰਘਰਸ਼ਾਂ ਨੂੰ ਉੱਥੇ ਜੋ ਹੈ ਮੌਜੂਦ ਸਰੋਤਿਆਂ ਦੇ ਨਾਲ ਸਾਂਝਾ ਵੀ ਕੀਤਾ ਸੀ, ਸ਼ੋਅ ਵੀ ਪੂਰਾ ਕੀਤਾ। ਫਿਰ ਉਹ ਕਿਵੇਂ ਹੋ ਸਕਦਾ ਕਿ ਸਟੇਜ ਦੇ ਉੱਪਰ ਉਸ ਨੂੰ ਗੁੱਸਾ ਆ ਗਿਆ ਹੋਵੇ? ਤੁਸੀਂ ਵੀ ਦੇਖੋ ਇਹ ਸਟੇਜ ਦਾ ਵੀਡੀਓ।
ਮੈਂ ਆਪਣੀ ਜਰਨੀ ਮੈਂ ਆਪਣੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਅੱਜ। ਮੈਂ ਕਦੇ ਕਦੇ ਨਹੀਂ ਬੋਲਦੀ। ਇੰਡਸਟਰੀ ਦੇ ਵਿੱਚ ਨਾ ਬਹੁਤ ਸਾਰੀਆਂ ਗੱਲਾਂ ਹੋਈਆਂ ਮੇਰੇ ਨਾਲ। ਹਾਂ, ਔਰ ਮੈਂ ਇਕੱਲੀ ਖੜੀ ਰਹੀ ਜਦੋਂ ਮੇਰੇ ਨਾਲ ਕੁਝ ਹੋਇਆ ਸੀਗਾ ਪਾਸਟ ਦੇ ਵਿੱਚ। ਮੈਂ ਇਕੱਲੀ ਸੀ, ਇੱਕ ਬੰਦਾ ਵੀ ਇੰਡਸਟਰੀ ਤੋਂ ਨਹੀਂ ਮੇਰੇ ਨਾਲ ਬੋਲਿਆ ਸੀਗਾ ਉਸ ਵੇਲੇ।
ਖੈਰ, ਰੁਪਿੰਦਰ ਹਾਂਡਾ ਦੀ ਟੀਮ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਤੇ ਬਹੁਤ ਸਾਰੀਆਂ ਉਹ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਰੁਪਿੰਦਰ ਹਾਂਡਾ ਉੱਥੇ ਪਰਫਾਰਮ ਕਰਦੀ ਵੀ ਦਿਖਾਈ ਦੇ ਰਹੀ ਹੈ। ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ? ਤੁਸੀਂ ਸਾਡੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਅਗਰ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਕਮੈਂਟ ਜ਼ਰੀਏ ਆਪਣੀ ਪ੍ਰਤੀਕਿਰਿਆ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। Bureau report, Hamdard T V.